ਅੱਜ ਬਾਬਾ ਬੁੱਢਾ ਜੀ ਦੀ ਗੱਦੀ ਤੇ ਕੌਣ ਬੈਠੂਗਾ? ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕੌਣ ਹੋਊਗਾ? ਇੱਕ ਪਰਿਵਾਰ ਡਿਸਾਈਡ ਕਰ। ਮੈਂ ਐਸਜੀਪੀਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੈਨੂੰ ਪਤਾ ਫਿਰ ਕਹਿਣਗੇ ਕਿ ਅੱਛਾ ਸਿਆਸਤ, ਮੇਰਾ ਸਿਰ ਸਭ ਦੇ ਸਾਹਮਣੇ ਕਹਿ ਰਿਹਾ ਜੀ, ਕਰੋ ਹੁਕਮ, ਮੇਰਾ ਇਸੀ ਚੌਂਕ ਦੇ ਵਿੱਚ ਸੀਸ ਮੇਰਾ ਲੈ ਲਿਓ, ਇਸੀ ਚੌਂਕ 'ਚ। ਪਰ ਤੁਸੀਂ ਇਹ ਤਾਂ ਸੋਚੋ, ਐਸਜੀਪੀਸੀ ਸਭ ਤੋਂ ਸੁਪਰੀਮ ਹੈ, ਅਕਾਲ ਤਖਤ ਸਾਹਿਬ ਸਭ ਤੋਂ ਸੁਪਰੀਮ ਹੈ, ਪਰ ਸਾਨੂੰ ਇਹ ਤਾਂ ਦੱਸ ਦਿਓ ਕਿ ਕੀ ਇੱਕੋ ਪਰਿਵਾਰ ਜਾਂ ਇੱਕੋ ਸ਼ਖਸ ਦੱਸੂਗਾ? ਮੈਂ ਬੜਾ ਜਜ਼ਬਾਤੀ ਹੋ ਕੇ, ਇਹ ਕੋਈ ਮੰਤਰੀ ਹੋ ਕੇ ਨਹੀਂ, ਬਤੌਰ ਸਿੱਖ ਹੋ ਕੇ ਬੜਾ ਮਨ ਹਰ ਵਕਤ ਰੋਂਦਾ ਕਿ ਕੀ ਹੋ ਗਿਆ। ਜਿਨ੍ਹਾਂ ਨੇ ਕਬੂਲ ਕੀਤਾ ਕਿ ਹਾਂ ਅਸੀਂ ਬੇਅਦਬੀਆਂ ਕਰਾਈਆਂ, ਉਹਨਾਂ ਨੂੰ ਸਾਡਾ ਸਰਮੌਰ, ਸਭ ਤੋਂ ਸਰਮੌਰ ਗੱਦੀ ਤੇ ਬੈਠੇ ਇਹ ਕਹਿੰਦੇ ਆ ਕਿ ਮੈਂ ਚਾਹੁੰਦਾ ਕਿ ਹਰ ਸਿੱਖ ਇਹਨਾਂ ਵਰਗਾ ਬਣੇ, ਕਿ ਬਾਕੀ ਸਿੱਖ ਨਹੀਂ। ਬੜਾ ਇੰਨਾ ਮਨ ਉਦਾਸ ਹੈ। ਤੇ ਫਿਰ ਕਹਿਣਗੇ ਜੀ ਸਾਡੀ ਕੋਈ ਹਸਤੀ ਨਹੀਂ, ਕੋਈ ਕੋਈ ਸਰਕਾਰ ਦੀ ਇੱਛਾ ਨਹੀਂ ਸੀ ਕਿ ਸਾਢੇ ਤਿੰਨ ਸੌ ਸਾਲਾਂ 'ਚ ਕੋਈ ਕ੍ਰੈਡਿਟ ਨਹੀਂ। ਮੈਂ ਦਿਲੋਂ ਤਾਰੀਫ ਕਰਦਾ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਆਪਣੀ ਪਾਰਟੀ ਲੀਡਰਸ਼ਿਪ ਦੀ, ਅਰਵਿੰਦ ਕੇਜਰੀਵਾਲ ਜੀ ਦੀ। ਉਹਨੇ ਕਿਹਾ, ਕਹਿੰਦੇ ਕੋਈ ਕੋਈ ਕ੍ਰੈਡਿਟ, ਬਸ ਜਿੰਨਾ ਤੁਸੀਂ ਗੁਰੂ ਸਾਹਿਬ ਲਈ, ਕਿਉਂਕਿ ਅਸੀਂ ਨਿਤਿਸ਼ ਕੁਮਾਰ ਦੀ ਤਾਰੀਫ ਸੁਣੀ ਸੀ ਕਿ ਨਿਤਿਸ਼ ਕੁਮਾਰ ਨੇ ਬਿਹਾਰ ਦੇ ਵਿੱਚ ਬਹੁਤ ਵਧੀਆ ਸ਼ਤਾਬਦੀ ਮਨਾਈ। ਅਸੀਂ ਕਿਹਾ ਸਾਰਾ ਕੁਝ ਅਰਪਣ ਕਰਤਾ ਕਿ ਗੁਰੂ ਦੀ ਸ਼ਤਾਬਦੀ ਮਨਾਣੀ ਹੈ। ਕੋਈ ਹੁਣ ਵੀ ਕਿਹੜੇ ਕਿਹੜੇ ਮੋੜ ਦੇ ਉੱਤੇ ਤਿੰਨ ਸੌ ਅਠਾਈ ਸਰੂਪ ਗਾਇਬ ਨੇ। ਗੁਰੂ ਗ੍ਰੰਥ ਸਾਹਿਬ ਜੀ ਦਾ ਸਤਕਾਰ ਕਿਤੋਂ ਦੂਰੋਂ ਵੀ ਅਸੀਂ ਦੇਖਦੇ ਹਾਂ, ਕਿਤੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਜਾ ਰਹੇ ਨੇ, ਗੱਡੀਆਂ ਰੋਕ ਕੇ ਸਾਰਾ ਹਰ ਕੋਈ, ਇਹ ਨਹੀਂ ਅਸੀਂ ਹਰ ਕੋਈ ਆਪਣਾ ਸੀਸ ਝੁਕਾ ਦਿੰਦਾ। ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹਨੇ ਅਥਾਰਟੀ ਦੇ ਕੇ ਭੇਜਿਆ ਤੇ ਇਸੀ ਵਕਤ ਅੰਮ੍ਰਿਤਸਰ ਪੁਲਿਸ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਦੋਨੋਂ ਚੀਜ਼ਾਂ ਦੇ ਉੱਤੇ ਐਫ ਆਈ ਆਰ ਦਰਜ ਹੋਵੇ ਤੇ ਫੌਰਨ ਜਿਹੜਾ ਹੈ ਇਹਦੇ ਤੇ ਜਿਹੜੀ ਤਹਿਕੀਕਾਤ, ਜਿਹੜੀ ਇਨਕੁਆਇਰੀ ਹੈ, ਕਿਸੇ ਜ਼ਿੰਮੇਦਾਰ ਅਫਸਰ ਨੂੰ ਦਿੱਤੀ ਜਾਵੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਿਹੜੀ ਚੋਰੀ ਹੈ ਉਸ ਦੇ ਉੱਤੇ ਵੀ, ਤੇ ਜੋ ਐਸ ਜੀ ਪੀ ਸੀ ਦੇ ਵੱਲੋਂ ਇੱਕ ਕਿਤਾਬ ਜਿਸ ਦੇ ਵਿੱਚ ਬਹੁਤ ਕੁਝ ਗੱਲ ਛਪਿਆ। ਤੇ ਮੈਂ ਬਾਬਾ ਸੇਵਾ ਸਿੰਘ ਜੀ ਤੇ ਬਾਬਾ ਸਰਬਜੋਤ ਸਿੰਘ ਬੇਦੀ ਜੀ ਨੂੰ, ਵਡਾਲਾ ਸਾਹਿਬ ਨੂੰ, ਡੱਲੇਵਾਲ ਸਾਹਿਬ ਨੂੰ ਤੇ ਸਾਰੇ ਸਿੱਖ ਪੰਥ ਨੂੰ ਇਹ ਵੀ ਵਿਸ਼ਵਾਸ ਦਿਵਾਉਂਦਾ ਕਿ ਗੁਰੂ ਸਾਹਿਬ ਨੇ ਸਿੱਖਿਆ ਮੰਤਰੀ ਬਣਾਇਆ। ਅਸੀਂ ਆਪਣੇ ਸਿਲੇਬਸ ਦੇ ਵਿੱਚ ਇਹਦੇ ਤੇ ਪਹਿਲਾਂ ਹੀ ਟੀਮਾਂ ਲਾ ਦਿੱਤੀਆਂ ਕਿ ਸਾਰਾ ਸਾਡਾ ਪੰਜਾਬ ਦਾ ਇਤਿਹਾਸ ਜਿਹੜਾ ਹੈ, ਇੱਕ ਇੱਕ ਚੀਜ਼ ਚੈੱਕ ਕੀਤੀ ਜਾਊਗੀ ਤੇ ਪੰਜਾਬ ਦਾ ਇਤਿਹਾਸ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ, ਸੰਤ ਬਾਬਾ ਹਨੂਮਾਨ ਸਿੰਘ ਜੀ ਦਾ ਇਤਿਹਾਸ, ਪੰਜਾਬ ਦੀ ਜਿਹੜੀ ਕਿਤਾਬਾਂ ਦਾ ਉਹਨੂੰ ਹਿੱਸਾ ਬਣਾਇਆ ਜਾਊਗਾ। ਮੇਰੇ ਵਰਗਾ ਇੱਕ ਆਮ ਘਰ ਦਾ ਨੌਜਵਾਨ, ਜਿਹਦੀ ਹਸਤੀ, ਜਿਹਦੀ ਔਕਾਤ, ਜਿਹਦਾ ਵਜੂਦ ਕੁਛ ਵੀ ਨਹੀਂ। ਮੈਨੂੰ ਯਾਦ ਹੈ ਜਦੋਂ ਮੈਂ ਬਚਪਨ 'ਚ ਦਰਬਾਰ ਸਾਹਿਬ ਆਂਦਾ ਸੀ ਤਾਂ ਅਕਾਲ ਤਖਤ ਸਾਹਿਬ ਦਾ ਇਤਿਹਾਸ ਪੜ੍ਹਿਆ ਕਿ ਛੇਵੇਂ ਪਾਤਸ਼ਾਹ ਨੇ ਕਿਹਾ ਕਿ ਹੁਣ ਭਗਤੀ ਦੇ ਨਾਲ ਸ਼ਕਤੀ ਦੀ ਵੀ ਲੋੜ ਹੈ ਤੇ ਹੁਣ ਮੀਰੀ ਤੇ ਪੀਰੀ ਚੱਲੂਗੀ। ਮੈਂ ਅਕਾਲ ਤਖਤ ਸਾਹਿਬ ਬਚਪਨ 'ਚ ਅਰਦਾਸ ਕਰਦਾ ਸੀ ਕਿ ਗੁਰੂ ਸਾਹਿਬ ਸੀਸ ਤੇ ਹੱਥ ਰੱਖੋ, ਇਸ ਸੂਬੇ ਲਈ, ਇਸ ਵਤਨ ਲਈ ਕੁਝ ਕਰ ਸਕੀਏ। ਤੇ ਮੈਂ ਯਕੀਨ ਤੁਹਾਨੂੰ ਇਹ ਗੱਲ ਇੱਕ ਸੌ ਦਸ ਪਰਸੈਂਟ ਦੱਸ ਰਿਹਾ ਕਿ ਮੇਰੇ ਨਾ ਕੋਈ ਮੇਰੀ ਕੁੱਲ, ਜਾਤ, ਪੈਸਾ, ਕੋਈ ਪਹੁੰਚ, ਕੁਛ ਵੀ ਪੱਲੇ ਨਹੀਂ ਸੀ। ਸਿਰਫ ਅਤੇ ਸਿਰਫ ਛੇਵੇਂ ਪਾਤਸ਼ਾਹ ਦੀ ਬਖਸ਼ਿਸ਼ ਹੈ ਕਿ ਪੰਜਾਬ ਦਾ ਸਭ ਤੋਂ ਨੌਜਵਾਨ ਮੰਤਰੀ ਬਣਿਆ। ਕੋਈ ਹਸਤੀ ਨਹੀਂ, ਕੋਈ ਔਕਾਤ ਨਹੀਂ, ਸਭ ਕੁਝ ਅਕਾਲ ਤਖਤ ਸਾਹਿਬ ਤੋਂ ਮਿਲਿਆ। ਇਨਹੀ ਕੀ ਕਿਰਪਾ ਸੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋੜ ਪਰ। ਹਜ਼ਾਰਾਂ ਲੱਖਾਂ ਕਰੋੜਾਂ, ਸਾਡੀ ਕੀ ਹਸਤੀ, ਸਾਡੀ ਕੀ ਔਕਾਤ? ਕੋਈ ਦਸ ਬੰਦੇ ਇਕੱਠੇ ਕਰਨ ਦੀ ਔਕਾਤ ਨਹੀਂ। ਪਰ ਜਦੋਂ ਗੁਰੂ ਸਾਹਿਬ ਸੀਸ ਤੇ ਹੱਥ ਰੱਖਦੇ, ਫਿਰ ਉਹ ਤਖਤਾਂ ਤੇ ਫਿਰ ਬਾਦਸ਼ਾਹਤ ਬਖਸ਼ਦੇ। ਪਿੱਛੇ ਜੇ ਤੇ ਮੇਰੇ ਲਈ ਮੈਂ ਤੁਹਾਨੂੰ ਹੋਰ ਦੱਸਦਾ, ਮੈਨੂੰ ਨਹੀਂ ਪਤਾ ਕਿਹਨੂੰ ਕਿਹਨੂੰ ਅਕਾਲ ਤਖਤ ਸਾਹਿਬ ਤੇ ਜਿਹੜਾ ਤਲਬ ਕੀਤਾ ਗਿਆ ਸਜ਼ਾ। ਕੁਛ ਮਹੀਨੇ ਪਹਿਲਾਂ ਕੋਈ ਸਾਡੇ ਮਹਿਕਮੇ ਤੇ ਮੈਨੂੰ ਤਲਬ ਕੀਤਾ ਗਿਆ। ਮੈਂ ਤੁਹਾਨੂੰ ਅੱਜ ਆਪਣਾ ਵਡਾਲਾ ਸਾਹਿਬ ਤੁਹਾਨੂੰ ਨਿੱਜੀ ਤਜਰਬਾ ਦੱਸਦਾ। ਜਿਸ ਦਿਨ ਦਾ ਮੈਂ ਅਕਾਲ ਤਖਤ ਸਾਹਿਬ ਤੇ ਬਤੌਰ ਦੋਸ਼ੀ ਉੱਥੇ ਨਤਮਸਤਕ ਹੋਇਆ, ਛੇਵੇਂ ਪਾਤਸ਼ਾਹ ਜੀ ਐਸੀ ਬਖਸ਼ਿਸ਼ ਹੋ ਗਈ, ਮੇਰਾ ਜੀਵਨ ਬਦਲ ਗਿਆ। ਹਰ ਪਲ ਆਨੰਦ ਹੈ। ਜਦੋਂ ਮੈਂ ਉੱਥੇ ਖੜਾ ਸੀ, ਮੇਰਾ ਪਰਮਾਤਮਾ ਜਾਣਦਾ, ਮੈਨੂੰ ਸਿਰਫ ਤੇਜ ਦਿਸਦਾ ਸੀ, ਮੈਨੂੰ ਲੱਗਦਾ ਸੀ ਛੇਵੇਂ ਪਾਤਸ਼ਾਹ ਉੱਥੇ ਬੈਠੇ। ਉਸ ਮਹਾਨ ਉਸ ਮਹਾਨ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਡਿਸਾਈਡ ਕਰਨਗੇ। ਇੱਕ ਪਰਿਵਾਰ ਇੱਕ ਪਰਿਵਾਰ ਡਿਸਾਈਡ ਕਰਦਾ ਹੈ, ਜਿਨ ਮੇਰੇ ਗੁਰੂ ਦੇ ਅੰਗ ਫਾੜ ਦਿੱਤੇ, ਕਿ ਉਸ ਮਹਾਨ ਅਕਾਲ ਤਖਤ ਦਾ ਜਥੇਦਾਰ ਕੌਣ ਹੋਊ। ਉੱਥੋਂ ਨਿਕਲੋ, ਬਾਬਾ ਬੁੱਢਾ ਜੀ ਦੀ ਬੇਰੀ ਹੈ, ਅੱਜ ਕਰੋੜਾਂ ਲੋਕ ਦਰਬਾਰ ਸਾਹਿਬ ਨਤਮਸਤਕ ਹੁੰਦੇ ਆ। ਉਸ ਮਹਾਨ ਪਵਿੱਤਰ ਸਥਾਨ ਦੇ ਪਹਿਲੇ ਹੈੱਡ ਗ੍ਰੰਥੀ ਬਾਬਾ ਬੁੱਢਾ ਜੀ ਸੀ। ਅੱਜ ਬਾਬਾ ਬੁੱਢਾ ਜੀ ਦੀ ਗੱਦੀ ਤੇ ਕੌਣ ਬੈਠੂਗਾ? ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ ਕੌਣ ਹੋਊਗਾ? ਇੱਕ ਪਰਿਵਾਰ ਡਿਸਾਈਡ ਕਰ। ਮੈਂ ਐਸਜੀਪੀਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੈਨੂੰ ਪਤਾ ਫਿਰ ਕਹਿਣਗੇ ਕਿ ਅੱਛਾ ਸਿਆਸਤ, ਮੇਰਾ ਸਿਰ ਸਭ ਦੇ ਸਾਹਮਣੇ ਕਹਿ ਰਿਹਾ ਜੀ, ਕਰੋ ਹੁਕਮ, ਮੇਰਾ ਇਸੀ ਚੌਂਕ ਦੇ ਵਿੱਚ ਸੀਸ ਮੇਰਾ ਲੈ ਲਿਓ, ਇਸੀ ਚੌਂਕ 'ਚ। ਪਰ ਤੁਸੀਂ ਇਹ ਤਾਂ ਸੋਚੋ, ਐਸਜੀਪੀਸੀ ਸਭ ਤੋਂ ਸੁਪਰੀਮ ਹੈ, ਅਕਾਲ ਤਖਤ ਸਾਹਿਬ ਸਭ ਤੋਂ ਸੁਪਰੀਮ ਹੈ, ਪਰ ਸਾਨੂੰ ਇਹ ਤਾਂ ਦੱਸ ਦਿਓ ਕਿ ਕੀ ਇੱਕੋ ਪਰਿਵਾਰ ਜਾਂ ਇੱਕੋ ਸ਼ਖਸ ਦੱਸੂਗਾ? ਮੈਂ ਬੜਾ ਜਜ਼ਬਾਤੀ ਹੋ ਕੇ, ਇਹ ਕੋਈ ਮੰਤਰੀ ਹੋ ਕੇ ਨਹੀਂ, ਬਤੌਰ ਸਿੱਖ ਹੋ ਕੇ ਬੜਾ ਮਨ ਹਰ ਵਕਤ ਰੋਂਦਾ ਕਿ ਕੀ ਹੋ ਗਿਆ। ਜਿਨ੍ਹਾਂ ਨੇ ਕਬੂਲ ਕੀਤਾ ਕਿ ਹਾਂ ਅਸੀਂ ਬੇਅਦਬੀਆਂ ਕਰਾਈਆਂ, ਉਹਨਾਂ ਨੂੰ ਸਾਡਾ ਸਰਮੌਰ, ਸਭ ਤੋਂ ਸਰਮੌਰ ਗੱਦੀ ਤੇ ਬੈਠੇ ਇਹ ਕਹਿੰਦੇ ਆ ਕਿ ਮੈਂ ਚਾਹੁੰਦਾ ਕਿ ਹਰ ਸਿੱਖ ਇਹਨਾਂ ਵਰਗਾ ਬਣੇ, ਕਿ ਬਾਕੀ ਸਿੱਖ ਨਹੀਂ। ਬੜਾ ਇੰਨਾ ਮਨ ਉਦਾਸ ਹੈ। ਤੇ ਫਿਰ ਕਹਿਣਗੇ ਜੀ ਸਾਡੀ ਕੋਈ ਹਸਤੀ ਨਹੀਂ, ਕੋਈ ਕੋਈ ਸਰਕਾਰ ਦੀ ਇੱਛਾ ਨਹੀਂ ਸੀ ਕਿ ਸਾਢੇ ਤਿੰਨ ਸੌ ਸਾਲਾਂ 'ਚ ਕੋਈ ਕ੍ਰੈਡਿਟ ਨਹੀਂ। ਮੈਂ ਦਿਲੋਂ ਤਾਰੀਫ ਕਰਦਾ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ, ਆਪਣੀ ਪਾਰਟੀ ਲੀਡਰਸ਼ਿਪ ਦੀ, ਅਰਵਿੰਦ ਕੇਜਰੀਵਾਲ ਜੀ ਦੀ। ਉਹਨੇ ਕਿਹਾ, ਕਹਿੰਦੇ ਕੋਈ ਕੋਈ ਕ੍ਰੈਡਿਟ, ਬਸ ਜਿੰਨਾ ਤੁਸੀਂ ਗੁਰੂ ਸਾਹਿਬ ਲਈ, ਕਿਉਂਕਿ ਅਸੀਂ ਨਿਤਿਸ਼ ਕੁਮਾਰ ਦੀ ਤਾਰੀਫ ਸੁਣੀ ਸੀ ਕਿ ਨਿਤਿਸ਼ ਕੁਮਾਰ ਨੇ ਬਿਹਾਰ ਦੇ ਵਿੱਚ ਬਹੁਤ ਵਧੀਆ ਸ਼ਤਾਬਦੀ ਮਨਾਈ। ਅਸੀਂ ਕਿਹਾ ਸਾਰਾ ਕੁਝ ਅਰਪਣ ਕਰਤਾ ਕਿ ਗੁਰੂ ਦੀ ਸ਼ਤਾਬਦੀ ਮਨਾਉਣੀ ਹੈ। ਕੋਈ ਹੁਣ ਵੀ ਕਿਹੜੇ ਕਿਹੜੇ ਮੋੜ ਦੇ ਉੱਤੇ ਤਿੰਨ ਸੌ ਅਠਾਈ ਸਰੂਪ ਗਾਇਬ ਨੇ। ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਿਤੋਂ ਦੂਰੋਂ ਵੀ ਅਸੀਂ ਦੇਖਦੇ ਹਾਂ, ਕਿਤੋਂ ਪਤਾ ਲੱਗਦਾ ਕਿ ਗੁਰੂ ਸਾਹਿਬ ਜਾ ਰਹੇ ਨੇ, ਗੱਡੀਆਂ ਰੋਕ ਕੇ ਸਾਰਾ ਹਰ ਕੋਈ, ਇਹ ਨਹੀਂ ਹਰ ਕੋਈ ਆਪਣਾ ਸੀਸ ਝੁਕਾ ਦਿੰਦਾ। ਮੈਂ ਵਿਧਾਨ ਸਭਾ 'ਚ ਵੀ ਬੋਲਿਆ, ਸਤਿੰਦਰ ਸਰਤਾਜ ਦੇ ਉਹ ਬੋਲ ਮੇਰੇ ਦਿਲ ਨੂੰ ਹਰ ਰੋਜ਼ ਸਤਾਉਂਦੇ ਨੇ। ਉਹ ਲਿਖਦਾ ਕਿ ਪਰਲੋ ਹੈ, ਪਾਵਨ ਪੰਨੇ ਰੋਲ ਦਿੱਤੇ ਨੇ, ਪਰਲੋ ਹੈ। ਕੀ ਜਿਗਰਾ ਹੋਊਗਾ, ਅਸੀਂ ਕਲਪਨਾ ਵੀ ਨਹੀਂ ਕਰ ਸਕਦੇ, ਕਲਪਨਾ ਵੀ ਨਹੀਂ ਕਰ ਸਕਦੇ। ਫਿਰ ਐਸਜੀਪੀਸੀ ਨੇ ਜੋ ਕਿਤਾਬਾਂ 'ਚ ਲਿਖਿਆ, ਜਿਵੇਂ ਸਪੀਕਰ ਸਾਹਿਬ ਨੇ ਦੱਸਿਆ, ਬੋਲ ਨਹੀਂ ਸਕਦੇ, ਅਸੀਂ ਸੁਣ ਵੀ ਨਹੀਂ ਸਕਦੇ।
ਮੇਰੇ ਮੁੱਖ ਮੰਤਰੀ ਸਾਹਿਬ ਨਾਲ ਮੇਰੀ ਗੱਲ ਹੋਈ ਹੈ, ਉਹਨੇ ਅਥਾਰਟੀ ਦੇ ਕੇ ਭੇਜਿਆ ਤੇ ਇਸੀ ਵਕਤ ਅੰਮ੍ਰਿਤਸਰ ਪੁਲਿਸ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਦੋਨੋਂ ਚੀਜ਼ਾਂ ਦੇ ਉੱਤੇ ਐਫ ਆਈ ਆਰ ਦਰਜ ਹੋਵੇ ਤੇ ਫੌਰਨ ਜਿਹੜਾ ਹੈ ਇਹਦੇ ਤੇ ਜਿਹੜੀ ਤਹਿਕੀਕਾਤ, ਜਿਹੜੀ ਇਨਕੁਆਇਰੀ ਹੈ, ਕਿਸੇ ਜ਼ਿੰਮੇਦਾਰ ਅਫਸਰ ਨੂੰ ਦਿੱਤੀ ਜਾਵੇ। ਤਿੰਨ ਸੌ ਅਠਾਈ ਪਾਵਨ ਸਰੂਪਾਂ ਦੀ ਜਿਹੜੀ ਚੋਰੀ ਹੈ ਉਸ ਦੇ ਉੱਤੇ ਵੀ, ਤੇ ਜੋ ਐਸ ਜੀ ਪੀ ਸੀ ਦੇ ਵੱਲੋਂ ਇੱਕ ਕਿਤਾਬ ਜਿਸ ਦੇ ਵਿੱਚ ਬਹੁਤ ਕੁਝ ਗਲਤ ਛਪਿਆ। ਤੇ ਮੈਂ ਬਾਬਾ ਸੇਵਾ ਸਿੰਘ ਜੀ ਤੇ ਬਾਬਾ ਸਰਬਜੋਤ ਸਿੰਘ ਬੇਦੀ ਜੀ ਨੂੰ, ਵਡਾਲਾ ਸਾਹਿਬ ਨੂੰ, ਡੱਲੇਵਾਲ ਸਾਹਿਬ ਨੂੰ ਤੇ ਸਾਰੇ ਸਿੱਖ ਪੰਥ ਨੂੰ ਇਹ ਵੀ ਵਿਸ਼ਵਾਸ ਦਿਵਾਉਂਦਾ ਕਿ ਗੁਰੂ ਸਾਹਿਬ ਨੇ ਸਿੱਖਿਆ ਮੰਤਰੀ ਬਣਾਇਆ। ਅਸੀਂ ਆਪਣੇ ਸਿਲੇਬਸ ਦੇ ਵਿੱਚ ਇਹਦੇ ਤੇ ਪਹਿਲਾਂ ਹੀ ਟੀਮਾਂ ਲਾ ਦਿੱਤੀਆਂ ਕਿ ਸਾਰਾ ਸਾਡਾ ਪੰਜਾਬ ਦਾ ਇਤਿਹਾਸ ਜਿਹੜਾ ਹੈ ਇੱਕ ਇੱਕ ਚੀਜ਼ ਚੈੱਕ ਕੀਤੀ ਜਾਊਗੀ ਤੇ ਪੰਜਾਬ ਦਾ ਇਤਿਹਾਸ, ਬਾਬਾ ਦੀਪ ਸਿੰਘ ਜੀ ਦਾ ਇਤਿਹਾਸ, ਸੰਤ ਬਾਬਾ ਹਨੂਮਾਨ ਸਿੰਘ ਜੀ ਦਾ ਇਤਿਹਾਸ ਪੰਜਾਬ ਦੀ ਜਿਹੜੀ ਕਿਤਾਬਾਂ ਦਾ ਉਹਨੂੰ ਹਿੱਸਾ ਬਣਾਇਆ ਜਾਊਗਾ। ਇਹ ਸੇਵਾ ਗੁਰੂ ਸਾਹਿਬ ਆਪ ਲੈਣ। ਮੈਂ